ਸਰਪੰਚ ਸਾਹਿਬ, ਆਪਣੇ ਸਮਰਥਕਾਂ ਸਮੇਤ ਤੁਸੀਂ ਥਾਣਾ ਸਦਰ ਪੁੱਜੇ ਹੈਗੇ, ਕੀ ਮਾਮਲਾ ਹੈ ਸਾਰਾ ਇੱਥੇ ਪੁੱਜੇ ਨੂੰ?
ਸਾਨੂੰ ਇੱਥੇ ਬੁਲਾਇਆ ਗਿਆ ਸੀ ਐਕਚੁਅਲੀ।
ਜੀ।
ਪਰ ਪਰਸੋਂ ਸਾਡੇ ਪਿੰਡ ਨਾ ਸੜਕ ਬਣ ਰਹੀ ਆ ਚਹੇੜੂ ਦੇ ਆਲੇ ਦੁਆਲੇ, ਤੇ ਉੱਥੇ ਥੋੜ੍ਹਾ ਜਿਹਾ ਸੀਵਰੇਜ ਦਾ ਕੰਮ ਥੋੜ੍ਹਾ ਜਿਹਾ ਸੀਗਾ, ਤੇ ਅਸੀਂ ਪੈਪ ਪਾਉਣ ਲਈ ਨਾ ਗੁਰਦੁਆਰਾ ਬਾਬਾ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਹੈ, ਉੱਥੇ ਮਿਣਤੀ ਮੁਣਤੀ ਕਰਦੇ ਸੀ ਤੇ ਉੱਥੇ ਇਕੱਠੇ ਹੋ ਗਏ, ਤੇ ਉੱਥੇ ਸਾਡੀ ਪੰਚਾਇਤ ਦਾ ਇੱਕ ਹੋਰ ਮੈਂਬਰ ਅਮਨਦੀਪ ਢੰਡਾ ਵੀ ਆ ਗਿਆ। ਉਹ ਉੱਥੇ ਇੱਕ ਦੂਸਰੇ ਮੈਂਬਰ ਨੂੰ ਕਹਿ ਰਿਹਾ ਸੀ ਕਿ ਜਿਹੜੀ ਐਸਸੀ ਗ੍ਰਾਂਟ ਆ ਜਿਹੜੀ ਪੰਚਾਇਤ ਤੋਂ, ਉਹਦੇ ਪੈਸੇ ਮੰਗਣੇ ਆ।
ਜੀ।
ਤੇ ਉੱਥੇ ਬਿਸ਼ਨਪਾਲ ਵੀ ਸੀ, ਇਹ ਸੁਣ ਲਿਆ, ਮੈਨੂੰ ਕਿਹਾ ਸਰਪੰਚ ਸਾਹਿਬ ਇਹ ਪੈਸੇ ਮੰਗਦੇ ਐਸਸੀ ਗ੍ਰਾਂਟ ਦੇ।
ਜੀ।
ਮੈਂ ਕਿਹਾ ਐਸਸੀ ਗ੍ਰਾਂਟ ਤਾਂ ਕੋਈ ਹੁੰਦੀ ਨਹੀਂ ਕਿ ਗ੍ਰਾਂਟ ਤਾਂ ਸਾਂਝੀ ਹੁੰਦੀ ਸਾਰੀ ਲਾਈ ਦੀ ਆ। ਉੱਥੋਂ ਗਾਲੋ ਗਾਲੀ ਹੋਣਾ ਕੰਮ ਸ਼ੁਰੂ ਹੋ ਗਿਆ, ਕੋਈ ਬਹੁਤ ਵੱਧ ਘੱਟ ਬੋਲੇ। ਉਦੋਂ ਬਾਅਦ ਫਿਰ ਉਹ ਅਸੀਂ ਕਿਹਾ ਪਿੰਡ ਗੱਲ ਨਿਬੜ ਜੂ, ਉਹ ਫਿਰ ਥਾਣੇ ਆ ਗਏ ਤੇ ਉਹ ਫਿਰ ਥਾਣੇ ਨੇ ਸਾਨੂੰ ਬੁਲਾਇਆ ਸੀਗਾ, ਪਰ ਉਹ ਆਪ ਆਇਆ ਨਹੀਂ ਫਿਰ ਅੱਜ।
ਜੀ। ਜੀ, ਸੋ ਥਾਣੇ ਦੇ ਜਿਹੜੀ ਪੁਲਿਸ ਅਧਿਕਾਰੀ ਨਾਲ ਫਿਰ ਅੱਜ ਤੁਹਾਡੀ ਕੀ ਗੱਲਬਾਤ ਹੋਈ?
ਉਹ ਫਿਰ ਟਾਈਮ ਦੇਣਗੇ ਕੋਈ ਹੋਰ। ਉਹ ਕਹਿੰਦੇ ਵੀ ਅਸੀਂ ਉਹਨੂੰ ਕਿਹਾ ਸੀ, ਉਹ ਕਹਿੰਦਾ ਮੈਂ ਸ਼ਾਮ ਨੂੰ ਆ ਸਕਦਾ, ਮੇਰੇ ਕੋਲ ਟਾਈਮ ਨਹੀਂ ਹੈਗਾ।
ਨਹੀਂ, ਕੀ ਮੋਹਰਲੀ ਪਾਰਟੀ ਨੂੰ ਟਾਈਮ ਦਿੱਤਾ ਗਿਆ ਸੀ ਥਾਣੇ ਵੱਲੋਂ?
ਦਿੱਤਾ ਗਿਆ ਸੀ, ਹੋਰ ਉੱਦਾਂ ਸਾਨੂੰ ਉੱਦਾਂ ਥੋੜ੍ਹਾ ਕਹਿਣਾ ਸੀ।
10 ਵਜੇ ਦਾ ਟਾਈਮ ਦਿੱਤਾ।
ਟਾਈਮ 10 ਦਾ ਦਿੱਤਾ ਜੀ।
ਜੀ, ਮਤਲਬ ਤੁਹਾਡੇ ਕਹਿਣ ਤੋਂ ਬਾਅਦ ਕੋਈ ਨਹੀਂ ਪੁੱਜਿਆ ਹੈਗਾ ਇੱਥੇ?
ਨਹੀਂ, ਇੱਥੇ ਕੋਈ ਨਹੀਂ ਆਇਆ, ਅਸੀਂ ਕਿਹਾ ਸੀ ਪੁਲਿਸ ਨੂੰ।
ਹੁਣ ਤੁਹਾਨੂੰ ਦੁਬਾਰਾ ਕੋਈ ਟਾਈਮ ਦਿੱਤਾ ਗਿਆ?
ਹਾਂ, 10 ਤਰੀਕ ਦਾ ਟਾਈਮ ਦਿੱਤਾ ਗਿਆ ਕੋਈ, ਪਰ ਅਸੀਂ ਦੇਖਾਂਗੇ ਹੁਣ ਕਿੱਦਾਂ ਹੁੰਦੀ ਆ। ਅਸੀਂ ਬਸ ਪੰਚਾਇਤ ਨੇ ਵੀ ਸਲਾਹ ਕਰਨੀ ਆ ਅਸੀਂ ਰੋਜ਼।
ਸਰਪੰਚ ਸਾਹਿਬ, ਜਿਹੜੇ ਬਿਸ਼ਨਪਾਲ ਹੈਗੇ, ਪਹਿਲਾਂ ਕੋਈ ਮੈਂਬਰ ਪੰਚਾਇਤ ਵਗੈਰਾ ਜਾਂ ਕੋਈ ਅਹੁਦਾ ਰਿਹਾ ਇਹਨਾਂ ਕੋਲ?
ਹਾਂਜੀ, ਪਹਿਲਾਂ ਇਹਨਾਂ ਦੀ ਵਾਈਫ ਸੀਗੀ ਮੈਂਬਰ ਪੰਚਾਇਤ, ਲੇਕਿਨ ਇਹ ਸਾਡੇ ਨਾਲ ਸਰਪੰਚ ਹੀ ਸਮਝੋ ਤੁਸੀਂ, ਸਾਡੇ ਨਾਲ ਹੀ ਹੈ।
ਜੀ ਸਰ, ਥਾਣਾ ਸਦਰ ਪੁੱਜੇ ਹੈਗੇ ਆ, ਕੀ ਨਾਂ ਤੁਹਾਡਾ?
ਮੇਰਾ ਨਾਮ ਬਿਸ਼ਨਪਾਲ ਸੰਧੂ।
ਜੀ।
ਅਸੀਂ ਪੰਚਾਇਤ ਸਾਰੀ ਇਕੱਠੀ ਹੋ ਕੇ ਪਿੰਡ ਦੇ ਸੁਧਾਰ ਲਈ ਕੋਈ ਇੱਕ ਪਾਣੀ ਸੀਗਾ ਆਪਣੇ ਆਬਾਦੀ ਤੋਂ ਇਕੱਠਾ ਹੋ ਰਿਹਾ ਗਲੀ ਦੇ ਮੂਹਰੇ, ਤੇ ਸਰਪੰਚ ਸਾਹਿਬ ਨਾਲ ਸਲਾਹ ਕੀਤੀ ਤੇ ਅਸੀਂ ਉਹ ਐਸਟੀਮੇਟ ਲਾਉਣ ਆਏ ਸੀ। ਸਰਪੰਚ ਸਾਹਿਬ ਕਹਿੰਦਾ ਚੱਲ ਤੁਸੀਂ ਐਸਟੀਮੇਟ ਲਾ ਦਿਓ ਤੇ ਆਪਾਂ ਪੈਪ ਪਾਉਂਦੇ ਹਾਂ। ਅਸੀਂ ਮਿਣਤੀ ਮੁਣਤੀ ਸਾਰੀ ਕਰ ਲਈ, ਗੁਰਦੁਆਰਾ ਸਾਹਿਬ ਦੇ ਮੂਹਰੇ ਬਜਰੀ ਦੀ ਵੀ ਮਿਣਤੀ ਕਰ ਲਈ। ਅਸੀਂ ਕਿਹਾ ਵੀ ਇੱਥੇ ਲੁੱਕ ਨਹੀਂ ਪਾਉਣੀ।
ਜੀ।
ਤੇ ਵਧੀਆ ਤਰੀਕੇ ਨਾਲ ਕੰਮ ਕਰ ਦੇਣਾ, ਮਤਲਬ 6-6 ਇੰਚੀ ਬਜਰੀ ਪਾ ਕੇ ਤੇ ਆਪਾਂ ਗੁਰਦੁਆਰਾ ਸਾਰਾ ਸਾਰਾ ਸਾਂਝੀ ਆ ਤੇ ਆਪਾਂ ਵਧੀਆ ਬਣਾ ਦਈਏ। ਉਹ ਮਿਣਤੀ ਕਰ ਲਈ, ਪੈਪਾਂ ਦੀ ਮਿਣਤੀ ਕਰ ਲਈ। ਉਸ ਤੋਂ ਬਾਅਦ ਮੈਂ ਇੱਦਾਂ ਖੜ੍ਹਾ ਸੀ ਤੇ ਮੇਰੇ ਆ ਕੇ ਕੋਲ ਇਹ ਸੋਨੂ, ਅਮਨਦੀਪ ਢੰਡਾ ਨੂੰ ਕੀ ਕਹਿਣਾ, ਸੋਨੂ ਆ, ਨਿਆਣਾ ਬੱਚਾ ਜਿਹਾ ਆ।
ਅੱਛਾ।
ਤੇ ਇਹ ਕੋਲ ਖੜ੍ਹਾ ਹੋ ਕੇ ਕਹਿੰਦਾ, ਤੁਸੀਂ ਬਾਹਰੋਂ ਬਾਹਰੀ ਉਹ ਕਰ ਲਈ ਆਪਣੇ ਜ਼ਮੀਨ ਦੀ ਬੋਲੀ।
ਜੀ।
ਵੀ ਸਾਨੂੰ ਐਸਸੀ ਕੋਟੇ ਦੇ ਪੈਸੇ ਦਿਓ, ਦਵਾਓ, ਹੈ ਨਾ। ਮੈਂ ਫਿਰ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਤਾਂ ਪਤਾ ਨਹੀਂ ਵੀ ਇਹ ਕੋਟੇ ਦੇ ਇੱਦਾਂ ਦੇ ਪੈਸੇ ਹੁੰਦੇ ਆ ਕੋਈ। ਇਹ ਕਹਿੰਦੇ ਜੀ ਨਹੀਂ, ਉਹ ਤਾਂ ਕਹਿੰਦੇ ਪੈਸੇ ਜਿਹੜੇ ਬੋਲੀ ਹੁੰਦੀ ਆ, ਉਹਦਾ ਜਿਹੜਾ ਠੇਕਾ ਹੁੰਦਾ, ਉਹ ਅਸੀਂ ਸਿੱਧਾ ਬੈਂਕ ਜਮ੍ਹਾਂ ਕਰਾਈਦਾ।
ਜੀ।
ਹਾਂ, ਇਹਦਾ ਕੋਈ ਵੱਖਰਾ ਨਹੀਂ ਹੁੰਦਾ।
ਜੀ।
ਸਭ ਤੋਂ ਵਧੀਆ ਗੱਲ ਇਹ ਆ ਵੀ ਉਸ ਜਿਹੜੇ ਪੈਸੇ ਆ, ਉਹ ਸਭ ਤੋਂ ਪਹਿਲਾਂ ਵੋਟਾਂ ਤੋਂ ਪਹਿਲਾਂ ਉੱਥੇ ਉਹੀ ਪੈਸੇ ਦੇ ਨਾਲ ਸੜਕ ਬਣਾਈ ਆ, ਇੰਟਰਲੋਕ ਲਾਇਆ, ਉਸੇ ਪੈਪਾਂ ਦੇ ਨਾਲ, ਦੂਸਰੇ ਦੇ ਨਾਲ ਪੈਪ ਪਾਏ ਆ ਪੈਸੇ ਦੇ ਨਾਲ। ਉਹ ਹੁਣ ਉਹੀ ਪੈਸਾ ਇੱਥੇ ਆਬਾਦੀ ਤੇ ਲੱਗ ਰਿਹਾ ਸੀਗਾ।
ਸੋ ਅਜਿਹੇ ਕਿਹੜੇ ਕਾਰਨ ਹੋਏ ਕਿ ਜਿਹੜਾ ਉਸਨੇ ਸ਼ਿਕਾਇਤ ਤੁਹਾਡੇ ਖਿਲਾਫ ਦਰਜ ਕਰਵਾਈ ਸੀ ਬੀਤੇ 2 ਦਿਨ ਪਹਿਲਾਂ ਕਿ ਤੁਸੀਂ ਉਹਨੂੰ ਗਾਲੀ ਗਲੋਚ ਕੀਤਾ ਹੈ?
ਨਹੀਂ, ਜਦੋਂ ਉਹ ਫੇਰ ਮੈਨੂੰ ਕਿਹਾ ਵੀ ਤੂੰ ਹੁੰਦਾ ਕੌਣ ਆ ਇਹ ਗੱਲ ਕਰਨ ਵਾਲਾ, ਹਨਾ? ਦੇਖੋ ਜੀ, ਮੈਂ ਇਹ ਹਾਥੀ ਭਾਵੇਂ ਬੈਠਾ ਹੋਵੇ, ਗਧੇ ਤੋਂ ਉੱਚਾ ਹੀ ਹੁੰਦਾ ਹੁੰਦਾ।
ਜੀ।
ਭਾਵੇਂ ਪੰਚਾਇਤ ਮੈਂਬਰ ਬਣ ਗਿਆ, ਸਾਡਾ ਰੁਤਬਾ ਹਜੇ ਵੀ ਉੱਚਾ ਹੀ ਆ।
ਜੀ।
ਤੇ ਬਾਕੀ ਰਹੀ ਗੱਲ ਇਹ ਹਜੇ ਇੱਥੇ ਤੱਕ ਪਹੁੰਚਿਆ ਨਹੀਂ ਜਿੱਥੇ ਤੱਕ ਸਾਨੂੰ ਗੱਲ ਕਹਿੰਦਾ ਵੀ ਤੂੰ ਕੌਣ ਹੁੰਦਾ। ਅਸੀਂ ਪਿੰਡ ਦੇ ਮੁਖੀ ਆ, ਸਾਡੀ ਸਾਰੇ ਪਿੰਡ ਦੇ ਨਾਲ, ਜ਼ਿਮੀਂਦਾਰਾਂ ਭਰਾਵਾਂ ਨਾਲ, ਸਰਪੰਚ ਉਹਨਾਂ ਨਾਲ ਸਾਡੀ ਇੰਨੀ ਸਾਂਝ ਆ, ਸਾਨੂੰ ਕੋਈ ਵੀ ਵਿਆਹ, ਕੋਈ ਵੀ ਪ੍ਰੋਗਰਾਮ ਹੋ, ਪਹਿਲਾਂ ਸਾਨੂੰ ਸੱਦਦੇ ਆ।
ਸੋ
ਠੀਕ ਆ ਜੀ, ਇਹ ਬੰਦਾ ਜਿਹੜਾ ਆ, ਇਹ ਸਾਡੇ ਸਮਾਜ ਦੇ ਵਿੱਚ ਐਸਸੀ ਭਾਈਚਾਰੇ ਦੇ ਨਾਲ ਜ਼ਿਮੀਂਦਾਰਾਂ ਦੀ ਦੁਸ਼ਮਣੀ ਪਵਾ ਰਿਹਾ, ਐਸਸੀ ਐਸਸੀ ਬਾਰ-ਬਾਰ ਕਰਕੇ।
ਜੀ।
ਪਰ ਇਹ ਵਧੀਆ ਗੱਲ ਨਹੀਂ ਉਹ। ਇਹ ਬੰਦਾ ਹੈਗਾ ਹਜੇ ਬੱਚਾ ਆ, ਬਾਕੀ ਇਹਦੇ ਘਰਦਿਆਂ ਨੂੰ ਵੀ ਸਮਝਾਉਣਾ ਚਾਹੀਦਾ, ਜਾਂ ਤਾਂ ਇਹਨੂੰ ਕਿਤੇ ਕੰਮ ਤੇ ਲਾਉਣ, ਠੀਕ ਆ ਜੀ, ਜਾਂ ਤਾਂ ਵਿਆਹ ਵੂ ਕਰਕੇ ਕਦੇ ਇਹਨੂੰ ਕਰਨ ਕਿ ਨਹੀਂ। ਇਹ ਸਾਰਾ ਦਿਨ ਫਿਰਦਾ ਆ, ਛੋਟੇ ਛੋਟੇ ਬੱਚੇ ਆ 8-8, 9-9 ਸਾਲ ਦੇ, ਉਹਨਾਂ ਨੂੰ ਭੰਗ ਪਿਲਾਉਂਦਾ ਆ, ਆਪ ਵੀ ਭੰਗ ਪੀਂਦਾ ਇਹ। ਇਹਨੂੰ ਸੁਰਤ ਨਹੀਂ ਮੈਂ ਬੋਲਣਾ ਕੀ ਆ।
ਜੀ।
ਠੀਕ ਆ ਜੀ, ਪਿੰਡ ਦੀ ਭਲਾਈ ਵਾਸਤੇ, ਆਬਾਦੀ ਦੀ, ਮਤਲਬ ਖਾਸ ਕਰਕੇ ਆਬਾਦੀ ਦੀ ਭਲਾਈ ਵਾਸਤੇ ਜੋ ਪੈਪ ਪਾਉਣਾ ਸੀ, ਅੰਦਰ ਬਜਰੀ ਪਾਉਣੀ ਸੀ। ਇਸ ਬੰਦਾ ਜਿੱਥੇ ਵੀ ਜਾਂਦਾ, ਇਹ ਵਿਘਨ ਪਾਉਂਦਾ ਪੰਚਾਇਤ ਦੇ ਕੰਮ ਦੇ ਵਿੱਚ।
ਸੋ ਥਾਣੇ ਅੱਜ ਕੋਈ ਮੋਹਰਲੀ ਧਿਰ ਵੀ ਪੁੱਜੀ ਹੈਗੀ ਇੱਥੇ?
ਸਾਨੂੰ 10 ਵਜੇ ਦਾ ਟਾਈਮ ਦਿੱਤਾ ਸੀਗਾ, ਅਸੀਂ ਆਪਣੇ ਜਿੰਨੇ ਸਮਰਥਕ ਸੀ ਸਾਰਿਆਂ ਨੂੰ ਲੈ ਕੇ ਪਹੁੰਚੇ ਹਾਂ। ਹੁਣ SHO ਸਾਹਿਬ, ASI ਸਾਹਿਬ ਫੋਨ ਕਰਦੇ ਆ, ਉਹ ਫੋਨ ਨਹੀਂ ਉਠਾ ਰਿਹਾ। ਮੈਨੂੰ ਤਾਂ ਲੱਗਦਾ ਵੀ ਜੇ ਡਰ ਗਿਆ ਉਹ, ਜਾਂ ਇਹਦੇ ਨਾਲ ਕੋਈ ਤੁਰਦਾ ਨਹੀਂ ਹੋਊਗਾ ਪਿੰਡ ਦੇ ਵਿੱਚ, ਕਿਉਂਕਿ ਬਣੀ ਜ਼ਿਆਦਾ ਆ ਇਹਦੀ, ਹਨਾ।
ਜੀ।
ਦੋ ਤਿੰਨ ਹੈਗੇ ਮੁੰਡੇ ਜਿਹੜੇ ਮਤਲਬ ਨਾਲ ਦੇ ਹੈਗੇ ਆ, ਉਹਨਾਂ ਨੂੰ ਲਈ ਲੂਈ ਫਿਰਦਾ ਆ। ਤੇ ਇਸ ਕਰਕੇ ਤੇ ਅਸੀਂ ਹੁਣ ਸਾਨੂੰ ਇਹਨੇ 10 ਵਜੇ, 10 ਤਰੀਕ ਦਾ 4 ਵਜੇ ਦਾ ਟਾਈਮ ਦਿੱਤਾ ਆ, ਅਸੀਂ ਆਵਾਂਗੇ।
ਜੀ।
ਅਸੀਂ ਤਾਂ ਕਿਉਂ ਅਸੀਂ ਆਪਣੇ ਜੋ ਆਪਣੇ
ਮਤਲਬ ਕਿ ਤੁਹਾਡੇ ਕਹਿਣ ਤੋਂ ਭਾਵ ਕਿ ਸ਼ਿਕਾਇਤ ਕਰਤਾ ਅਮਰਦੀਪ ਢੰਡਾ ਹੁਣ ਫੋਨ ਨਹੀਂ ਉਠਾ ਰਿਹਾ?
ਹਾਂ, ਫੋਨ ਨਹੀਂ ਉਠਾ ਰਿਹਾ, ਹਾਂ।
ਜੀ।
ਕਿਉਂਕਿ ਦਮ ਹੈ ਨਹੀਂ ਵਿੱਚ, ਗੱਲ ਤਾਂ ਇਹ ਹੈ ਨਾ।
ਪੁਲਿਸ ਅਧਿਕਾਰੀਆਂ ਨੇ ਤੁਹਾਨੂੰ ਦੁਬਾਰਾ ਸਮਾਂ ਦਿੱਤਾ ਜਾਂ ਕੁਝ ਹੋਰ ਵੀ ਕਿਹਾ?
ਹਾਂ, 10 ਤਰੀਕ ਦਾ 4 ਵਜੇ ਦਿੱਤਾ।
ਜੀ।
ਅਸੀਂ ਤਾਂ ਪ੍ਰਸ਼ਾਸਨ ਦਾ ਕਹਿਣਾ ਮੰਨਾਂਗੇ, ਕਿਉਂਕਿ ਇਹ ਉਹਨਾਂ ਤੋਂ ਖਿਲਾਫ ਚਲੇ ਗਿਆ, ਨਹੀਂ ਆਇਆ, ਆਪ ਹੀ ਟਾਈਮ ਦੇ ਕੇ ਆਪ ਹੀ ਨਹੀਂ ਆਇਆ।
ਮੇਰਾ ਨਾਮ ਰਾਮਲੂ ਹੈ, ਪਿੰਡ ਨਾਨਕ ਨਗਰੀ ਤੋਂ ਸਰਪੰਚ।
ਤੁਸੀਂ ਵੀ ਇੱਥੇ ਪੁੱਜੇ ਹੈਗੇ ਆ ਇਸ ਮਾਮਲੇ ਪ੍ਰਤੀ, ਕੀ ਕਹਿਣਾ ਤੁਹਾਡਾ?
ਹਾਂਜੀ, ਮੈਂ ਇਸ ਕਰਕੇ ਪਹੁੰਚਿਆ ਜੀ, ਚਹੇੜੂ ਪਿੰਡ ਦੇ ਅਸੀਂ ਸਾਂਝੇ ਹੀ ਆ ਤੇ ਮੈਂ ਹਰ ਕੰਮ ਦੇ ਵਿੱਚ ਉਹਨਾਂ ਨੂੰ ਸਪੋਰਟ ਵੀ ਕਰਦਾ, ਨਾਲ ਰਹਿੰਦਾ ਵੀ, ਕਿਉਂਕਿ ਬਿਸ਼ਨਪਾਲ ਜੀ ਆ, ਉਹ ਪਿੰਡ ਦੇ ਹਰ ਪੰਚਾਇਤੀ ਕੰਮ 'ਚ, ਹਰ ਮੰਨ ਲਓ ਪਿੰਡ ਦੇ ਕੋਈ ਵੀ ਕੰਮ 'ਚ ਪੂਰੇ ਸਹਿਯੋਗ ਦਿੰਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਪੰਚਾਇਤ ਮੈਂਬਰ ਹੀ ਮੀਟਿੰਗ ਨੂੰ ਅਟੈਂਡ ਕਰ ਸਕਦਾ, ਦੂਜਾ ਬੰਦਾ ਨਹੀਂ। ਪਿੰਡ ਦਾ ਹਰ ਇੱਕ ਮੈਂਬਰ ਨੂੰ ਅਧਿਕਾਰ ਆ, ਵਾਸੀ ਨੂੰ ਅਧਿਕਾਰ ਆ ਵੀ ਪਿੰਡ ਦੇ ਚੰਗੇ ਕੰਮ ਦੇ ਵਿੱਚ ਸਹਿਯੋਗ ਕਰਨਾ ਤੇ ਸਾਥ ਦੇਣਾ।
ਜੀ।
ਢੰਡਾ ਪੱਤਰਕਾਰਾਂ ਦੇ ਨਾਲ ਨਾਲ ਉਹ ਐਤਕੀ ਪੰਚ ਬਣਿਆ, ਜ਼ਰੂਰ ਉਹਨੂੰ ਇਸ ਚੀਜ਼ਾਂ ਬਾਰੇ ਜਾਣਕਾਰੀ ਨਹੀਂ, ਪੰਚਾਇਤ ਦੇ ਰੂਲ ਕਾਨੂੰਨ ਮੁਤਾਬਕ ਉਹਨੂੰ ਜਾਣਕਾਰੀ ਨਹੀਂ, ਜਿਹੜੇ ਮੁਤਾਬਕ ਉਹ ਸਿੱਧੀ ਆ ਕੇ ਮੰਗਦਾ ਐਸਸੀ ਦੇ ਗ੍ਰਾਂਟ ਦੇ ਪੈਸੇ ਦਿਓ, ਕਿਹੜੇ ਹਿਸਾਬ ਨਾਲ ਪੈਸੇ ਮੰਗਦੇ ਆ, ਨਹੀਂ ਹੁੰਦਾ। ਐਸਸੀ ਦੀ ਸ਼ਾਮਲਾਟ ਦੀ ਜ਼ਮੀਨ ਦੀ ਜਿਹੜੀ ਬੋਲੀ ਹੁੰਦੀ ਆ, ਉਹ ਸਰਕਾਰ ਦੀਆਂ ਜੋ ਹਦਾਇਤਾਂ ਸੀ, ਹਦਾਇਤਾਂ ਦੇ ਮੁਤਾਬਕ ਇਸ ਵਾਰ ਚਹੇੜੂ ਦੀ ਬੋਲੀ ਹੋਈ ਆ।
ਜੇ ਉਹ ਬੋਲੀ ਗਲਤ ਹੋਈ ਆ ਤਾਂ ਉਹਨੂੰ ਉਹ ਚੈਲੰਜ ਕਰ ਸਕਦਾ ਬੀਡੀਪੀਓ ਦਫ਼ਤਰ ਫਗਵਾੜਾ 'ਚ, ਨਾ ਕਿ ਕੰਪਲੇਂਟ ਥਾਣੇ ਵਿੱਚ ਦੇ ਕੇ ਗੱਲ ਚੈਲੰਜ ਕਰ ਸਕਦਾ, ਕਿਉਂਕਿ ਉਹਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ।
ਜੀ।
ਅਸੀਂ ਕਹਿੰਦੇ ਆ ਨਾਨਕ ਨਗਰ ਦੀ ਜਿਹੜੀ ਜ਼ਮੀਨ ਆ, ਅੱਜ ਵੀ ਉਹ ਖਾਲੀ ਪਈ ਆ। ਜੇ ਉਹ ਚਾਹਵਾਨ ਹੈਗਾ ਲੈਣ ਵਾਲਾ ਜਾਂ ਉਹਦੇ ਕੋਲ ਕੋਈ ਬੰਦਾ ਹੈਗਾ ਲੈ ਕੇ ਦੇਣ ਵਾਲਾ, ਅਸੀਂ ਦੇਣ ਨੂੰ ਤਿਆਰ ਆ। ਉਹ ਲਿਆ ਕੇ ਸਾਡੇ ਨਾਲ ਕੰਟੈਕਟ ਕਰੇ, ਅਸੀਂ ਦੇਣ ਨੂੰ ਤਿਆਰ ਆ। ਬੋਲੀ ਜ਼ਮੀਨ ਤੇ ਚੱਕੇ ਬੋਲੀ ਚੱਕਦਾ, ਜੋ ਰੇਟ ਤੇ ਚਹੇੜੂ ਦੀ ਬੋਲੀ ਹੋਈ ਆ ਉਸ ਰੇਟ ਤੇ ਅਸੀਂ ਬੋਲੀ ਜ਼ਮੀਨ ਤੇ ਕਰਾਉਣ ਨੂੰ ਤਿਆਰ ਆ।
ਜੀ।
ਲੈਣ ਵਾਲਾ ਚਾਹਵਾਨ ਕੋਈ ਵੀ ਲੈ ਕੇ ਆਵੇ। ਤੇ ਦੂਜੀ ਗੱਲ ਇਹ ਆ ਵੀ ਪਿੰਡ ਦੇ ਜਿਹੜੇ ਵਿਕਾਸ ਦੇ ਕੰਮ ਆ, ਉਹਦਾ ਸਾਥ ਦੇਣਾ ਚਾਹੀਦਾ, ਸਹਿਯੋਗ ਕਰਨਾ ਚਾਹੀਦਾ, ਨਾ ਕਿ ਪਿੰਡ ਦੇ ਹਰ ਕੰਮ 'ਚ ਵਿਘਨ ਪਾਉਣੀ ਚਾਹੀਦੀ ਆ। ਵਾਰ-ਵਾਰ ਜਾਤੀਵਾਦ ਜਾਤੀਵਾਦ ਕਰਕੇ ਚੰਗੀ ਗੱਲ ਨਹੀਂ। ਪਿੰਡ 'ਚ ਧੜੇਬੰਦੀ ਬਣਾਉਣੀ, ਸਮਾਜ ਦੇ ਵਿੱਚ ਭੇਦਭਾਵ ਪੈਦਾ ਕਰਨਾ, ਇਹ ਗਲਤ ਗੱਲ ਆ। ਚਹੇੜੂ ਪਿੰਡ ਬਹੁਤ ਵਧੀਆ, ਪਿੰਡ ਦੇ ਸਾਰੇ ਲੋਕ ਵਧੀਆ, ਪਰ ਕੁਛ ਆ ਜਿਹੜੀਆਂ ਨੀਤੀਆਂ ਚੱਲ ਰਹੀਆਂ ਇਹ ਗਲਤ ਆ। ਜੇ ਪਿੰਡ ਵਿੱਚ ਕੋਈ ਗਲਤ ਕੰਮ ਆਉਂਦਾ, ਉਹਦੀ ਕੰਪਲੇਂਟ ਕਰਨੀ ਬਣਦੀ ਆ, ਨਾ ਕਿ ਕਿਸੇ ਨਾਲ ਗਾਲੀ ਗਲੋਚ ਜਾਂ ਲੜਨਾ। ਕਿਉਂਕਿ ਪਿੰਡ ਦੇ ਕੰਮ ਕਰਨ ਲਈ ਜਦੋਂ ਆਪਾਂ ਕੋਈ ਨਵੇਂ ਸਿਰੋਂ ਕੰਮ ਸਟਾਰਟ ਕਰਦੇ ਆ, ਉੱਥੇ ਪੰਚਾਇਤ ਦਾ ਮੈਂਬਰ ਵੀ ਆਉਂਦਾ, ਪਿੰਡ ਦੇ ਲੋਕ ਵੀ ਆ ਸਕਦੇ ਆ, ਹਰ ਇੱਕ ਨੂੰ ਅਧਿਕਾਰ ਆ ਪਿੰਡ ਦੇ ਕੰਮ ਵਿੱਚ। ਜ਼ਰੂਰੀ ਨਹੀਂ ਵੀ ਪੰਚਾਇਤ ਵੀ ਲੋਕਾਂ ਨੇ ਬਣਾਈ ਆ।
ਭਾਈ, ਕੋਈ ਬਿਸ਼ਨਪਾਲ ਜਾਂ ਆਪਣੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਜਿਸ ਦੇ ਕਰਦੇ ਕੰਮ ਸਾਰਾ ਹੋ ਰਿਹਾ?
ਨਹੀਂ, ਰੰਜਿਸ਼ ਦਾ ਕੋਈ ਨਹੀਂ ਜੀ, ਸਿਰਫ ਇੱਕ ਪਹਿਲੀ ਵਾਰੀ ਚੋਣ ਜਿੱਤਣ ਦਾ ਗਰੂਰ ਹੋ ਜਾਂਦਾ ਵੀ ਮੈਂ ਜ਼ਿਆਦਾ ਵੋਟਾਂ ਨਾਲ ਜਿੱਤ ਗਿਆ। ਜਾਣੀ ਕਿ ਤੋਂ ਅੱਜ ਤੋਂ ਇਤਿਹਾਸ ਦੇਖ ਲਓ, ਜਿਹੜੇ ਹਰ ਸਾਲ 10-10, 15-15 ਸਾਲ ਵੀ ਜਿੱਤਦੇ ਨੇ, ਉਹ ਵੀ ਕਿਸੇ ਟਾਈਮ ਉਹਦੇ ਭਾੜੇ ਪੰਦੇ। ਇਹ ਕੋਈ ਗੱਲ ਨਹੀਂ ਕਿ ਅੱਜ ਐਤਕੀ ਹੈਗੇ, ਕੱਲ੍ਹ ਨੂੰ ਅਸੀਂ ਹੈ ਨਹੀਂ।
ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਤੁਹਾਡੀ ਅੱਜ?
ਪ੍ਰਸ਼ਾਸਨ ਦੇ ਨਾਲ ਇਹ ਗੱਲ ਹੋਈ ਸੀ ਜੀ, ਅੱਜ ਇਹਦਾ ਟਾਈਮ ਰੱਖਿਆ ਗਿਆ ਸੀਗਾ ਤੇ ਪਰ ਅੱਜ ਬੁਲਾਇਆ ਗਿਆ, 10 ਵਜੇ ਦਾ ਟਾਈਮ ਸੀ ਜੀ, ਉਹ ਮੂਹਰਲੀ ਪਾਰਟੀ ਆਈ ਨਹੀਂ ਗੀ। ਫਿਲਹਾਲ ਉਹ ਆਏ ਵੀ ਆ ਫਗਵਾੜੇ 'ਚ, ਫਗਵਾੜੇ ਪਤਾ ਲੱਗਾ ਸੀ ਆਪਣੇ ਪਹਿਲਾਂ ਐਸਪੀ ਦਫ਼ਤਰ ਗਏ ਆ ਤੇ ਹੁਣ ਡੀਐਸਪੀ ਦਫ਼ਤਰ ਵੀ ਗਏ ਤੇ ਹੋ ਕੇ ਗਏ, ਪਰ ਉਹ ਕਹਿੰਦੇ ਨਹੀਂ ਅਸੀਂ ਆਏ ਨਹੀਂ, ਅਸੀਂ ਉਹਨਾਂ ਦੀ ਵੇਟ ਕੀਤੀ ਕਾਫੀ ਸਵੇਰ ਦੇ ਆ ਕੇ ਬੈਠੇ ਪਰ ਨਹੀਂ, ਜੇ ਬੁਲਾਇਆ ਸੀ ਆਉਣਾ ਚਾਹੀਦਾ ਸੀਗਾ।
ਜੀ। ਗੱਲਬਾਤ ਗੱਲਬਾਤ ਲਈ ਧੰਨਵਾਦ।